ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਸ਼੍ਰੀ ਬ੍ਰਹਮਚਾਰੀ ਸ਼੍ਰੀ ਗੰਗਾ ਦਾਸ ਬਿਸ਼ਨ ਦਾਸ ਮੰਦਿਰ ਪ੍ਰਾਚੀਨ ਦੀਪੂਵਾਲਾ ਦੀ ਸਮੂਹ ਕਮੇਟੀ ਵੱਲੋਂ ਗਣੇਸ਼ ਜੀ ਨੂੰ 27 ਤਰੀਕ ਤੋਂ ਸਥਾਪਿਤ ਕੀਤਾ ਗਿਆ ਸੀ, ਜੋ ਅੱਜ 2 ਸਤੰਬਰ ਨੂੰ ਪਿੰਡ ਨਦਾਮਪੁਰ ਦੀ ਨਹਿਰ ਦੇ ਵਿੱਚ ਗਣੇਸ਼ ਵਿਸਰਜਨ ਕੀਤਾ ਜਾ ਰਿਹਾ। ਤਸਵੀਰਾਂ ਵੀ ਦੇਖ ਸਕਦੇ ਹੋ, ਸਮੂਹ ਕਮੇਟੀ ਦੇ ਮੈਂਬਰ ਵੱਲੋਂ ਗਣੇਸ਼ ਜੀ ਨੂੰ ਵਿਸਰਜਨ ਨਦਾਮਪੁਰ ਨਹਿਰ ਦੇ ਵਿੱਚ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਕਿ ਪ੍ਰਧਾਨ ਦੇ ਇਲਾਵਾ ਕਮੇਟੀ ਦੇ ਸਮੂਹ ਮੈਂਬਰ ਪਹੁੰਚੇ ਹਨ, ਜਿਸ ਵਿੱਚ ਕਿ ਜਗਦੀਪ ਸਿੰਘ ਗੱਗੂ ਤੂਰ, ਅਜੇ ਕੁਮਾਰ ਜੀ ਪਹੁੰਚੇ ਹੋਏ ਹਨ ਅਤੇ ਇਸ ਮੌਕੇ ਤੇ ਉਹਨਾਂ ਦੇ ਨਾਲ ਅਗਰਵਾਲ ਸਭਾ ਦੀ ਪ੍ਰਧਾਨ ਰੇਣੂ ਸਿੰਗਲਾ ਜੀ ਅਤੇ ਕਮੇਟੀ ਦੇ ਪ੍ਰਧਾਨ ਰਜਿੰਦਰ ਕੁਮਾਰ ਸਿੰਗਲਾ ਜੀ ਵੀ ਪਹੁੰਚੇ ਹੋਏ ਹਨ, ਜਿੱਥੇ ਉਹਨਾਂ ਦੇ ਨਾਲ ਹੋਰ ਵੀ ਕਮੇਟੀ ਮੈਂਬਰ ਹਾਜ਼ਰ ਨਜ਼ਰ ਆ ਰਹੇ ਹਨ, ਜਿੱਥੇ ਕਿ ਗਣੇਸ਼ ਵਿਸਰਜਨ ਕੀਤਾ ਜਾ ਰਿਹਾ ਹੈ। ਜਿੱਥੇ ਕਿ ਅੱਜ ਮੰਦਿਰ ਦੇ ਵਿੱਚ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਗੁਰਮੇਲ ਸਿੰਘ ਘਰਾਚੋਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ। ਤਸਵੀਰਾਂ ਵੀ ਦੇਖ ਸਕਦੇ ਹੋ, ਗਣੇਸ਼ ਜੀ ਦਾ ਵਿਸਰਜਨ ਨਦਾਮਪੁਰ ਨਹਿਰ ਦੇ ਵਿੱਚ ਕੀਤਾ ਜਾ ਰਿਹਾ ਹੈ ਸਮੂਹ ਕਮੇਟੀ ਮੈਂਬਰਾਂ ਵੱਲੋਂ, ਜਿੱਥੇ ਕਿ ਜਦੋਂ ਗਣੇਸ਼ ਜੀ ਆਉਂਦੇ ਹਨ ਉਦੋਂ ਵਿਘਨ ਹਰਤਾ ਗਣੇਸ਼ ਜੀ ਨੂੰ ਕਿਹਾ ਜਾਂਦਾ ਹੈ, ਕਿਉਂਕਿ ਚੱਲ ਰਹੇ ਸਮਾਗਮਾਂ ਦੇ ਵਿੱਚ ਵੱਖੋ ਵੱਖ ਸ਼ਹਿਰਾਂ ਦੇ ਵਿੱਚ ਵੱਖੋ ਵੱਖ ਝਲਕੀਆਂ ਚੱਲ ਰਹੀਆਂ ਹਨ ਅਤੇ ਗਣੇਸ਼ ਜੀ ਨੂੰ ਸਥਾਪਿਤ ਕਰਨ ਤੋਂ ਬਾਅਦ ਹੁਣ ਬਿਰਾਜਮਾਨ ਸੰਪੂਰਨ ਹੋਣ ਤੋਂ ਬਾਅਦ ਉਹਨਾਂ ਨੂੰ ਵਿਸਰਜਨ ਕੀਤਾ ਜਾ ਰਿਹਾ ਹਨ, ਜਿੱਥੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਨਦਾਮਪੁਰ ਨਹਿਰ ਦੇ ਵਿੱਚ ਗਣੇਸ਼ ਜੀ ਨੂੰ ਵਿਸਰਜਨ ਕੀਤਾ ਜਾ ਰਿਹਾ ਹੈ। ਅਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਸਮੂਹ ਕਮੇਟੀ ਮੈਂਬਰ ਅਤੇ ਕਿਵੇਂ ਦੇਖੋ ਗਣੇਸ਼ ਮਹਾਰਾਜ ਜੀ ਦੇ ਜੈ ਜੈਕਾਰ ਹੋ ਰਹੀ ਹੈ ਨਦਾਮਪੁਰ ਨਹਿਰ ਦੇ ਉੱਪਰ। ਆਓ ਤੁਹਾਨੂੰ ਸੁਣਾਉਂਦੇ ਹਾਂ।
ਗਣਪਤੀ ਬਾਪਾ ਮੰਗਲ ਮੂਰਤੀ, ਗਣਪਤੀ ਬਾਪਾ।
ਰਾਜਿੰਦਰ ਕੁਮਾਰ ਸਿੰਗਲਾ ਜੀ।
ਸਿੰਗਲਾ ਜੀ, ਅੱਜ ਗਣੇਸ਼ ਜੀ ਦਾ ਵਿਸਰਜਨ ਕੀਤਾ ਗਿਆ, ਕੀ ਕਹੋਗੇ?
ਇਹ ਆਪਣਾ 27 ਤਰੀਕ ਤੋਂ ਆਰੰਭ ਹੋਏ ਸੀਗੇ ਜੀ। ਅੱਜ ਇਹਨਾਂ ਦਾ ਗਣੇਸ਼ ਜੀਆਂ ਦਾ ਉਤਸਵ ਜੋ ਚੱਲ ਰਿਹਾ ਸੀ, ਅੱਜ ਵਿਸਰਜਨ ਕੀਤਾ ਗਿਆ। ਆਪਣਾ ਪ੍ਰਾਚੀਨ ਮੰਦਿਰ ਜੋ ਸ਼ਿਵ ਮੰਦਿਰ ਆਪਣਾ ਡੀਪੂ ਵਾਲਾ ਵੱਜਦਾ ਹੈ, ਉਸ ਮੰਦਿਰ 'ਚ ਆਪਣੇ ਬਿਰਾਜਮਾਨ ਸੀਗੇ ਜੀ ਗਣੇਸ਼ ਜੀ। ਅੱਜ ਆਪਣਾ ਸ਼ਿਵ ਮੰਦਿਰ ਕਮੇਟੀ ਵੱਲੋਂ, ਸਾਰਿਆਂ ਵੱਲੋਂ, ਸਾਰੀ ਕਮੇਟੀ ਵੱਲੋਂ ਵਿਸਰਜਨ ਕੀਤਾ ਗਿਆ, ਜਿਹਦਾ ਬਹੁਤ ਹੀ ਆਪਣਾ ਧੂਮਧਾਮ ਨਾਲ ਸਾਰਾ ਵਿਸਰਜਨ ਦਾ ਪ੍ਰੋਗਰਾਮ ਚੱਲਿਆ। ਆਪਣੇ ਕੀਰਤਨ ਵਗੈਰਾ ਹੁੰਦੇ ਰਹੇ ਲੇਡੀਜ਼ ਵੱਲੋਂ, ਸਾਰਿਆਂ ਉਹਨਾਂ ਨੇ ਵਧੀਆ ਢੰਗ ਨਾਲ ਕੀਰਤਨ ਕੀਤੇ ਗਏ। ਬਹੁਤ ਰੰਗਮਈ ਮਾਹੌਲ ਦੇ ਵਿੱਚ ਅੱਜ ਮੌਸਮ ਨੇ ਵੀ ਸਾਥ ਦਿੱਤਾ। ਅੱਜ ਬਹੁਤ ਸੁਹਾਵਣਾ ਮੌਸਮ ਹੈ। ਅੱਜ ਅਸੀਂ ਸਾਰੀ ਕਮੇਟੀ ਵੱਲੋਂ ਆਪਣੇ ਸਾਰੇ ਲੇਡੀਜ਼ ਵਿੰਗ ਦਾ ਜੋ ਮੰਡਲੀ ਹੈ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਕਿੰਨੇ ਕੁ ਉਤਸ਼ਾਹ ਹੁੰਦਾ ਜਦੋਂ ਅਸੀਂ ਆਉਣੇ ਆ ਜਾਂ ਮੌਕਾ, ਕਿਉਂਕਿ ਤਿਉਹਾਰਾਂ ਦਾ ਸੀਜ਼ਨ ਸਟਾਰਟ ਹੋ ਚੁੱਕਿਆ ਹੈ, ਤਕਰੀਬਨ ਗਣੇਸ਼ ਵਿਸਰਜਨ ਕਰਨਾ ਹੈ, ਕਿੰਨੀ ਕੁ ਮਨ 'ਚ ਉਤਸ਼ਾਹ ਹੈ, ਕਿੰਨੀ ਕੁ ਤੁਹਾਡੀ ਕਮੇਟੀ?
ਅੱਜ ਜੋ ਮਨ 'ਚ ਸ਼ਰਧਾ ਭਾਵਨਾ ਮੇਰੇ ਕੀ, ਮੈਂ ਕਹਿੰਦਾ ਵੀ ਸਾਰੇ ਭਵਾਨੀਗੜ੍ਹ ਸ਼ਹਿਰ ਵੱਲੋਂ ਤੇ ਬਾਕੀ ਪੰਜਾਬ ਵੱਲੋਂ, ਸਾਰੇ ਹਿੰਦੁਸਤਾਨ ਦੇ ਵਿੱਚ ਕੋਈ ਐਸਾ ਸ਼ਹਿਰ ਨਹੀਂ ਹੋਊਗਾ ਜਿੱਥੇ ਗਣੇਸ਼ ਉਤਸਵ ਨਾ ਮਨਾਏ ਗਏ ਹੋਣ। ਬਹੁਤ ਹੀ ਉਤਸ਼ਾਹ ਨਾਲ ਹਰੇਕ ਬੰਦਾ, ਹਰੇਕ ਵਰਗ ਇਸ ਨੂੰ ਬੜੇ ਚਾਅ ਤੇ ਮਨ ਨਾਲ, ਅੰਦਰੋਂ ਭਾਵਨਾ ਨਾਲ ਮਨਾਉਂਦਾ ਹੈ।
ਰੇਨੂ ਸਿੰਗਲਾ ਜੀ।
ਹਾਂ ਰੇਨੂ ਜੀ, ਗਣੇਸ਼ ਵਿਸਰਜਨ, ਗਣੇਸ਼ ਜੀ ਦਾ ਉਤਸਵ ਚੱਲ ਰਿਹਾ ਸੀ, ਅੱਜ ਸੰਪੂਰਨ ਹੋਇਆਗਾ, ਕੀ ਕਹੋਗੇ?
ਹਾਂਜੀ, ਆਪਣਾ ਡੀਪੂ ਵਾਲਾ ਮੰਦਿਰ, ਸ਼ਿਵ ਮੰਦਿਰ 'ਚ ਜੀ 27 ਤਰੀਕ ਤੋਂ ਸਟਾਰਟ ਹੋਇਆ ਸੀਗਾ ਗਣੇਸ਼ ਚੌਥ ਵਾਲੇ ਦਿਨ। ਅੱਜ ਉਂਝ ਤਾਂ 7 ਦਿਨ ਦੀ ਸਲਾਹ ਸੀਗੀ। ਭਗਵਾਨ ਜੀ ਨੇ ਇਹੋ ਜਿਹੀ ਮੌਸਮ ਦਾ ਉਹ ਕਰਿਆ ਜਿਹ 'ਚ 2 ਦਿਨ ਹੋਰ ਆਪਣੇ ਭਗਵਾਨ ਜੀ ਕਹਿੰਦੇ ਮੈਨੂੰ ਰੱਖੋ ਤੇ ਮੈਂ ਹੋਰ ਆਪਣਾ ਭਜਨ ਕੀਰਤਨ ਸੁਣਨਾ ਹੈ। ਇਸ ਕਰਕੇ ਅੱਜ ਇੱਥੇ ਆਪਣਾ ਨਦਾਮਪੁਰ ਨਹਿਰ 'ਚ ਆਏ ਹਾਂ ਭਗਵਾਨ ਜੀ ਦਾ ਵਿਸਰਜਨ ਕਰਨ, ਤੇ ਸਾਰੀ ਮਹਿਲਾ ਨੇ ਬਹੁਤ ਵਧੀਆ, ਸਾਰੇ ਸ਼ਹਿਰ ਨੇ ਬਹੁਤ ਵਧੀਆ ਸਾਥ ਦਿੱਤਾ ਹੈ ਤੇ ਅੱਜ ਮੌਸਮ ਨੇ ਵੀ ਬਹੁਤ ਵਧੀਆ ਸੁਹਾਵਣਾ ਮੌਸਮ ਹੋਇਆ ਹੋਇਆ ਹੈ, ਜਿਹਦੇ ਵਿੱਚ ਵੀ ਸਾਰੇ ਰਲ ਮਿਲ ਕੇ ਅਸੀਂ ਆਏ ਹੋਏ ਹਾਂ। ਇੱਥੇ ਗਣੇਸ਼ ਜੀ ਦਾ ਵਿਸਰਜਨ ਹੋਇਆ ਹੈ ਤੇ ਸਾਨੂੰ ਬਾਅਦ 'ਚ ਬਹੁਤ ਖੁਸ਼ੀ ਹੋਈ ਹੈ। ਚਲੋ ਥੋੜ੍ਹੀ ਬਹੁਤੀ ਉਦਾਸੀ ਵੀ, ਗਣੇਸ਼ ਜੀ ਚਲੇ ਗਏ, ਬਹੁਤ ਰੌਣਕਾਂ ਲੱਗੀਆਂ ਹੋਈਆਂ ਸੀਗੀਆਂ। ਹੁਣ ਭਗਵਾਨ ਕਿਰਪਾ ਕਰੇ, ਆਈ ਵਾਰ ਆਉਂਦਾ ਰਹਿਣ ਤੇ ਅਸੀਂ ਉਹਨਾਂ ਦਾ ਗੁਣਗਾਨ ਕਰਦੇ ਰਹੀਏ ਤੇ ਸਾਡੀ ਭਗਵਾਨ ਮਨੋਕਾਮਨਾ ਪੂਰਨ ਕਰੇ। ਜਿਨ੍ਹਾਂ ਦੀ ਵੀ ਜੋ ਵੀ ਮਨੋਕਾਮਨਾ ਹੈ, ਉਹ ਭਗਵਾਨ ਸਭ ਦੀ ਉਹਦੀ ਮਨੋਕਾਮਨਾ ਪੂਰਨ ਕਰਕੇ ਝੋਲੀਆਂ ਭਰ ਕੇ ਘਰ ਨੂੰ ਭੇਜੇ। ਬੋਲੇ ਗਣਪਤੀ ਮਹਾਰਾਜ ਕੀ ਜੈ।
ਗਣਪਤੀ ਬੱਪਾ।
ਭਜਨ ਸੁਣਾਓ ਕੋਈ ਵੀ ਜਿਹੜਾ ਤੁਸੀਂ ਇਸ ਵਾਰ ਗਾਉਂਦੇ ਰਹੇ, ਮਹਿਲਾ ਮੰਡਲ ਦੇ ਵੱਲੋਂ ਉੱਥੇ ਗਾਇਆ, ਸਾਨੂੰ ਕੋਈ ਵੀ ਭਜਨ ਸੁਣਾਓ ਜੀ ਛੋਟਾ ਜਿਹਾ।
ਅਸੀਂ ਤਾਂ ਗਣੇਸ਼ ਜੀਆਂ ਦਾ ਤਾਂ ਸਾਰੇ ਬੋਲਦੇ ਹੀ ਬੋਲਦੇ ਨੇ। ਗਣੇਸ਼ ਜੀਆਂ ਦਾ ਇੱਕ ਛੋਟਾ ਜਿਹਾ ਚੂਹਾ ਹੁੰਦਾ ਜੀ, ਉਹ ਚੂਹੇ ਦਾ ਜਿਹੜਾ ਨਾ ਬੜਾ ਹੀ ਕਮਾਲ, ਗਣੇਸ਼ ਜੀ ਦਾ ਕਮਾਲ ਕਰਦੇ ਹੀ ਕਰਦੇ ਨੇ, ਚੂਹਾ ਜੀ ਬੜਾ ਕਮਾਲ ਕਰਦੇ ਨੇ। ਅਸੀਂ ਕੀ ਬੋਲਦੇ ਹੁੰਦੇ ਹਾਂ?
तेरा चूहा करे रे कमाल गजानन मेरी कुटिया में, तेरा चूहा करे रे कमाल गजानन मेरी कुटिया में। चावल भी खाए मेरे, आटा भी खाया, चावल भी खाए मेरे, आटा भी खाया, मेरा खा गया चनिਆਂ दी दाल गजानन मेरी कुटिया में, मेरी खा गया चने
की दाल मेरे कुटिया में।
तेरा चूहा करे रे कमाल गजानन मेरी कुटिया में। आलू भी खाए मेरे,
गोभी भी खाए, आलू भी खाए मेरे, गोभी भी खाए।
वो तो खा गया टमाटर लाल गजानन मेरी कुटिया में, वो तो खाए टमाटर लाल गजानन मेरी कुटिया में। जब चूहे के तेरे दर्शन होवे, जब चूहे के तेरे दर्शन, हमें कर गया मालो माल गजानन मेरी कुटिया में, सबको कर गया मालो माल गजानन मेरी कुटिया में। तेरा गजानन मेरी कुटिया में। बोले गणपति महाराज की जय, चूहा जी महाराज की जय।